College ਦੀ ਪ੍ਰਧਾਨਗੀ ਮੇਰੀ ਜਿਹੜੀ ਸੀਗੀ ਸਟੂਡੈਂਟ ਮੁੱਦਾ ਬੇਸਡ ਸੀਗੀ। ਨਹੀਂ ਰੁਕਦੀਆਂ College ਦੇ ਸਾਹਮਣੇ, ਅਸੀਂ ਬੱਸਾਂ ਨੂੰ ਮਤਲਬ ਤੋੜ ਭੰਨ ਵੀ ਕਰਨੀ ਪਈ, ਤੋੜ ਭੰਨ ਕਰਕੇ ਵੀ ਬੱਸਾਂ ਰੁਕਵਾਈਆਂ, ਮਤਲਬ ਪ੍ਰਾਈਵੇਟ ਬੱਸਾਂ। ਪੋਲਿਟਿਕਸ ਸੀਗੀ ਅਤੇ ਐਡਮਿਨਿਸਟ੍ਰੇਸ਼ਨ ਦੇ ਨਾਲ ਡੀ ਸੀ ਲੈਵਲ ਤੱਕ ਮੀਟਿੰਗਾਂ ਕਰੀਦੀਆਂ ਸੀਗੀਆਂ। ਉਧਰ College ਦੇ ਪ੍ਰਿੰਸੀਪਲ ਨੇ ਵੀ ਆਪਣੇ ਘਰੇ ਬੁਲਾ ਕੇ ਚਾਹ ਪਿਲਾਉਣੀ ਕਿ ਯਾਰ ਤੁਸੀਂ ਆਹ ਪੰਗਾ ਨਾ ਲਿਓ, ਹੁਣ ਆਹ ਵਾਲਾ ਟਾਈਮ ਆ ਰਿਹਾ, ਥੋੜ੍ਹਾ ਜਿਹਾ ਠੰਡੇ ਰਹੋ। ਨਹੀਂ, ਇਹਦੇ 'ਚ ਜਿਹੜਾ ਕਰੈਕਟਰ ਕੀਤਾ ਵਾ ਉਹੋ ਜਿਹੀ ਪੋਲਿਟਿਕਸ ਨਹੀਂ ਮੈਂ ਕੀਤੀ।
ਹੂੰ
ਜਿਹੜਾ ਮੇਰਾ ਮੱਖਣ ਦਾ ਕਰੈਕਟਰ ਹੈ, ਮੱਖਣ ਇੱਕ ਚਾਲੂ ਕਿਸਮ ਦਾ ਬੰਦਾ ਹੈ ਜਿਹੜਾ ਕਿ ਹਰ ਹਾਲਤ ਦੇ ਵਿੱਚ Sarpanchi ਲੈਣੀ ਚਾਹੁੰਦਾ, ਉਹਦਾ ਨਾਲ ਖੜਾ ਹੈ। ਇਕੱਲਾ ਚਾਲੂ ਨਹੀਂ, ਉਹਦੇ 'ਚ ਬਹੁਤ ਸਾਰੇ ਗੁਣ ਵੀ ਆ, ਮਤਲਬ ਇਹ ਵੀ ਆ ਪਿੰਡਾਂ ਦੇ ਕੰਮ ਵੀ ਕਰਾਉਂਦਾ, ਜਿਹਦਾ ਜੋ ਲੋੜ ਹੁੰਦੀ ਉਹਦੀ ਲੋੜ ਵੀ ਪੂਰੀ ਕਰਦਾ, ਕਿਸੇ ਨੂੰ ਪੈਸਾ ਧੇਲਾ ਚਾਹੀਦਾ ਉਹ ਵੀ ਦਿੰਦਾ, ਜੇਬੋਂ ਖਰਚਦਾ, ਸਾਰੇ ਕੰਮ ਕਰਾਉਂਦਾ, ਜਿਹਨੂੰ ਸ਼ਰਾਬ ਚਾਹੀਦੀ ਉਹਨੂੰ ਸ਼ਰਾਬ ਵੀ ਪਿਲਾਉਂਦਾ। ਕਿ ਪ੍ਰਧਾਨ ਮੰਤਰੀ ਬਣਨਾ ਸੌਖਾ, ਸਰਪੰਚ ਬਣਨਾ ਔਖਾ, ਉਹ ਇਸੇ ਕਰਕੇ ਆ ਕਿ ਇੱਕ ਇੱਕ ਬੰਦੇ ਦਾ ਦਿਲ ਜਿੱਤਣਾ ਪੈਂਦਾ ਪਿੰਡ ਦੀ, ਇੱਕ ਇੱਕ ਵੋਟ ਦੇ ਲਈ ਤੁਹਾਨੂੰ ਲੜਨਾ ਪੈਂਦਾ, ਕਨਵਿੰਸ ਕਰਨਾ ਪੈਂਦਾ।
ਬੜੀ ਵੱਡੀ ਨਾ ਜਾਣੀ ਚਾਹੀਦੀ ਨਾ। College ਪ੍ਰਧਾਨ ਜਦੋਂ ਰਹੇ ਹੋ ਉਸ ਸਮੇਂ ਨਾ ਮਤਲਬ ਵੈਸੇ ਬਲੱਡ ਤੱਤਾ ਰਹਿੰਦਾ ਵੀ ਯਾਰ ਕੋਈ ਊਈਂ ਨਾ ਕੁਛ ਕਹਿ, ਮਾੜੀ ਜਿਹੀ ਗੱਲ ਨਾ ਕਹੀ ਕਹਿੰਦੇ, ਸਹਿੰਦਾ ਵੀ ਨਹੀਂ ਬੰਦਾ ਨਾ। ਇਹ ਚੀਜ਼ ਅੜੀ ਹੁੰਦੀ ਤੀ ਉਦੋਂ ਵੀ ਕਹਿ ਕਿਵੇਂ ਗਿਆ ਕੁਛ
College ਦੀ ਪ੍ਰਧਾਨਗੀ ਮੇਰੀ ਜਿਹੜੀ ਸੀਗੀ ਸਟੂਡੈਂਟ ਮੁੱਦਾ ਬੇਸਡ ਸੀਗੀ ਐਂਡ ਪੰਜਾਬ ਦੇ ਵਿੱਚ ਉਹ ਜਿਹੜਾ ਦੌਰ ਚੱਲ ਰਿਹਾ ਸੀਗਾ ਖਾੜਕੂਵਾਦ ਦਾ, ਸੋ ਉਹਨਾਂ ਨਾਲ ਰਿਲੇਟਡ ਸਾਡੀਆਂ ਐਕਟੀਵਿਟੀ ਸੀਗੀਆਂ ਐਂਡ ਅਸੀਂ ਬੱਸਾਂ ਦੇ ਜਾਮ ਕਰਾ ਦਈ ਸੀ ਸੀਗੇ।
ਜੀ।
ਜਦੋਂ ਕੋਈ ਸਿੰਘ
ਮਤਲਬ ਇੱਕ ਸੋਚੀ ਸਮਝੀ ਸਾਫ਼-ਸਾਫ਼ ਪੋਲਿਟਿਕਸ ਰਹੀ ਹੈ।
ਸਾਫ ਸਾਫ ਪੋਲਿਟਿਕਸ ਸੀ, ਜਦੋਂ ਕੋਈ ਸਿੰਘ ਸ਼ਹੀਦ ਹੋਣਾ ਸੀ ਤਾਂ ਬੰਦ ਕਰਾ ਦੇਣਾ College, ਬੱਸਾਂ ਨਹੀਂ ਰੁਕਦੀਆਂ College ਦੇ ਸਾਹਮਣੇ, ਅਸੀਂ ਬੱਸਾਂ ਨੂੰ ਮਤਲਬ ਤੋੜ ਭੰਨ ਵੀ ਕਰਨੀ ਪਈ, ਤੋੜ ਭੰਨ ਕਰਕੇ ਵੀ ਬੱਸਾਂ ਰੁਕਵਾਈਆਂ, ਮਤਲਬ ਪ੍ਰਾਈਵੇਟ ਬੱਸਾਂ ਵਾਲੇ ਨਹੀਂ ਸੀ ਰੋਕਦੇ। ਅਤੇ ਉਹੋ ਜਿਹੀ ਪੋਲਿਟਿਕਸ ਸੀਗੀ ਅਤੇ ਐਡਮਿਨਿਸਟ੍ਰੇਸ਼ਨ ਦੇ ਨਾਲ ਡੀ ਸੀ ਲੈਵਲ ਤੱਕ ਮੀਟਿੰਗਾਂ ਕਰੀਦੀਆਂ ਸੀਗੀਆਂ। ਉਧਰ College ਦੇ ਪ੍ਰਿੰਸੀਪਲ ਨੇ ਵੀ ਆਪਣੇ ਘਰੇ ਬੁਲਾ ਕੇ ਚਾਹ ਪਿਲਾਉਣੀ ਕਿ ਯਾਰ ਤੁਸੀਂ ਆਹ ਪੰਗਾ ਨਾ ਲਿਓ, ਹੁਣ ਆਹ ਵਾਲਾ ਟਾਈਮ ਆ ਰਿਹਾ, ਥੋੜ੍ਹਾ ਜਿਹਾ ਠੰਡੇ ਰਹੋ। ਸੋ ਉਹ ਚੀਜ਼ ਨੂੰ ਮੈਂ ਬੜੇ ਸੋਹਣੇ ਢੰਗ ਨਾਲ ਹੰਢਾਇਆ, ਪਰ ਉਹ ਜਿਹੋ ਜਿਹਾ ਕਿਰਦਾਰ ਮਿਲਿਆ ਉਸ ਹਿਸਾਬ ਨਾਲ ਉਹਨੂੰ ਨਿਭਾਇਆ ਆਪਾਂ।
ਥੋੜੀ ਮੇਰੇ ਨਹੀਂ, ਚੰਗੀ ਗੱਲ ਹੈ, ਇੰਟਰਵਿਊ ਲੇਟ ਹੀ ਕਰਨੀ ਸੀ, ਮੈਨੂੰ ਨਹੀਂ ਪਤਾ ਸੀ ਕਿ ਇੱਥੇ ਇਹ ਸਵਾਲ ਦੇਖ ਕੇ ਬਾਕੀ ਨਾਲ ਤਾਂ ਕਰ ਆਏ।
ਹਾਂ,
ਅੱਛਾ ਬਾਈ, ਕਿਦਾਂ ਦਾ ਤਜਰਬਾ ਰਿਹਾ ਸਭ ਤੋਂ ਵੈਬ ਸੀਰੀਜ਼ ਦਾ? ਕਿਉਂਕਿ ਇਹ ਦੇਖਿਆ ਜਾਵੇ ਵੱਖਰੀ ਜਿਹੀ ਚੀਜ਼ ਹੈ ਤੇ Sarpanchi Sarpanchi ਦਾ ਤਾਂ ਅਕਸਰ ਰੌਲਾ ਪੈਂਦਾ ਹੈ ਹਨਾ। ਉਹ ਜਿਹੜੇ ਕਰੈਕਟਰ ਤੁਸੀਂ ਤਾਂ ਕੀਤਾ ਵੀ ਤੁਸੀਂ ਨੇ ਕਦੇ ਉਹੀ ਕੁਛ ਕੀਤਾ ਮੈਨੂੰ ਲੱਗਦਾ ਜਿਹੜਾ College ਟਾਈਮ ਕੀਤਾ ਹੈ ਨਾ, ਇਹਦੇ ਵਿੱਚ ਕੋਈ ਡਿਫਰੈਂਸ ਲੱਗਿਆ ਯਾਰ ਜਾਂ ਉਹ ਪੁਰਾਣੀਆਂ ਯਾਦਾਂ ਆਉਂਦੀਆਂ ਰਹੀਆਂ ਕਿ ਯਾਰ ਉੱਥੇ ਅਸੀਂ ਆਹ ਕਾਂਡ ਕੀਤਾ ਤੇ ਉਸੇ ਆਹ ਗੱਲਬਾਤ ਹੋਈ ਸੀ ਸਾਡੇ ਨਾਲ, ਇਹ 'ਚ ਵੀ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਸੁਣਨ ਦੇ ਉਹ ਕਰਦੇ ਸਮੇਂ, ਸ਼ੂਟ ਕਰਦੇ ਸਮੇਂ?
ਨਹੀਂ, ਇਹਦੇ 'ਚ ਜਿਹੜਾ ਕਰੈਕਟਰ ਕੀਤਾ ਵਾ ਉਹੋ ਜਿਹੀ ਪੋਲਿਟਿਕਸ ਨਹੀਂ ਮੈਂ ਕੀਤੀ।
ਹੂੰ
ਜਿਹੜਾ ਮੇਰਾ ਮੱਖਣ ਦਾ ਕਰੈਕਟਰ ਹੈ, ਮੱਖਣ ਇੱਕ ਚਾਲੂ ਕਿਸਮ ਦਾ ਬੰਦਾ ਹੈ ਜਿਹੜਾ ਕਿ ਹਰ ਹਾਲਤ ਦੇ ਵਿੱਚ Sarpanchi ਲੈਣੀ ਚਾਹੁੰਦਾ ਅਤੇ ਪਿੰਡ ਵੀ ਉਹਦਾ ਨਾਲ ਖੜਾ ਹੈ।
ਹੂੰ
ਇਕੱਲਾ ਚਾਲੂ ਨਹੀਂ, ਉਹਦੇ 'ਚ ਬਹੁਤ ਸਾਰੇ ਗੁਣ ਵੀ ਆ, ਮਤਲਬ ਇਹ ਵੀ ਆ ਪਿੰਡਾਂ ਦੇ ਕੰਮ ਵੀ ਕਰਾਉਂਦਾ, ਜਿਹਦਾ ਜੋ ਲੋੜ ਹੁੰਦੀ ਉਹਦੀ ਲੋੜ ਵੀ ਪੂਰੀ ਕਰਦਾ, ਕਿਸੇ ਨੂੰ ਪੈਸਾ ਧੇਲਾ ਚਾਹੀਦਾ ਉਹ ਵੀ ਦਿੰਦਾ, ਜੇਬੋਂ ਖਰਚਦਾ, ਸਾਰੇ ਕੰਮ ਕਰਾਉਂਦਾ, ਜਿਹਨੂੰ ਸ਼ਰਾਬ ਚਾਹੀਦੀ ਉਹਨੂੰ ਸ਼ਰਾਬ ਵੀ ਪਿਲਾਉਂਦਾ। ਪਰ ਹਰ ਕੀ ਹਾਲਤ ਵਿੱਚ ਕੁਰਸੀ ਉਹਦੀ ਭੁੱਖ ਹੈ।
ਤੇ ਜਦੋਂ ਬੰਦਾ ਕਿਸੇ ਚੀਜ਼ ਦੀ ਭੁੱਖ ਬਣ ਜੇ ਤੇ ਉਹੀ ਫਿਰ ਉਹਦੀ ਕਮਜ਼ੋਰੀ ਵੀ ਬਣ ਜਾਂਦੀ ਹੈ। ਸੋ ਮੱਖਣ ਦੀ ਕਮਜ਼ੋਰੀ ਉਹ ਬਣ ਚੁੱਕੀ ਆ ਤੇ ਉਹ ਉਹਦੇ 'ਚ ਹੀ ਉਹ ਜਿਹੜੀ ਡੈਸਪਰੇਸ਼ਨ ਇੰਨੀ ਝਲਕਦੀ ਆ ਤੇ ਉਹਦੇ 'ਚ ਹੀ ਜਿਹੜਾ ਇੱਕ ਨੌਜਵਾਨ ਮੁੰਡਾ ਹੁੰਦਾ ਜਿਹੜਾ ਕਿ ਉਹਦਾ ਸਪੋਰਟਰ ਹੀ ਹੁੰਦਾ, ਉਹਦੇ ਹੀ ਉਹਨੂੰ ਹੀ ਇੱਦਾਂ ਦੀ ਗੱਲ ਕਹਿ ਦਿੰਦਾ ਉਹ ਕਿ ਉਹਨੂੰ ਲੱਗਦਾ ਹੈ ਕਿ ਯਾਰ ਇਹ ਤਾਂ ਹੁਣ ਮੇਰੇ ਪਰਿਵਾਰ ਦੇ ਉੱਤੇ ਗੱਲ ਆ ਗਈ ਆ, ਤੇ ਉਹ ਬੰਦਾ ਫਿਰ ਉਹਦੇ ਖਿਲਾਫ ਖੜਾ ਹੋ ਜਾਂਦਾ। ਫਿਰ ਪਿੰਡ ਦੀ ਪੋਲਿਟਿਕਸ ਤੇ ਪਿੰਡ ਦੀ Sarpanchi ਦੀ ਲੜਾਈ ਜਿਹੜੀ ਆ ਦੋ ਧਿਰਾਂ ਬਣਦੀਆਂ ਨੇ ਤੇ ਉਹ ਸ਼ੁਰੂ ਹੁੰਦੀ ਆ, ਤੇ ਕਿੱਦਾਂ ਇਲੈਕਸ਼ਨਾਂ ਤੱਕ ਤੇ ਕਿੱਦਾਂ ਸਰਪੰਚ ਬਣਨ ਤੱਕ ਦਾ ਜਿਹੜਾ ਸਫ਼ਰ ਹੈ ਉਹ ਅਸੀਂ ਬੜਾ ਡੀਪ ਰੂਟਡ ਤੇ ਬੜੇ ਸੋਹਣੇ ਤਰੀਕੇ ਦੇ ਨਾਲ ਗਿਆਨੀ ਜੀ ਨੇ ਉਹਨੂੰ ਲਿਖਿਆ ਸੀ ਤੇ ਗਿਆਨੀ ਜੀ ਨੇ ਹੀ ਉਹਨੂੰ ਬੜੇ ਸੋਹਣੇ ਤਰੀਕੇ ਨਾਲ ਉਹਦਾ ਨਿਰਦੇਸ਼ਨ ਦੇ ਕੇ ਤੇ ਇੱਕ ਮੈਨੂੰ ਲੱਗਦਾ ਪੰਜਾਬ ਦੀ ਮਿੱਟੀ ਦੇ ਨਾਲ ਜੁੜੀ ਹੋਈ ਇੱਕ ਬੜੀ ਲੰਬੇ ਸਮੇਂ ਤੱਕ ਯਾਦ ਰੱਖੇ ਜਾਣ ਵਾਲੀ ਇਹ ਸੀਰੀਜ਼ ਹੋਊਗੀ।
ਬਾਈ, ਇੱਕ ਚੀਜ਼ ਦੱਸੋ, Sarpanchi ਲੜਨੀ ਔਖੀ ਹੈ ਜਾਂ Sarpanchi ਹੰਡਾਉਣੀ ਔਖੀ ਹੈ?
ਦੇਖੋ, ਮੈਂ ਨਾ ਤਾਂ ਰੀਅਲ ਲਾਈਫ ਦੇ ਵਿੱਚ Sarpanchi ਲੜੀ ਆ ਤੇ ਨਾ Sarpanchi ਹੰਡਾਈ ਆ, ਪਰ ਮੈਂ ਜਾਣਦਾ ਜ਼ਰੂਰ ਹੈ ਸਰਪੰਚਾਂ ਨੂੰ। ਮੇਰਾ ਆਪਣਾ ਖੁਦ ਦਾ ਇੱਕ ਕਜ਼ਨ ਬ੍ਰਦਰ ਹੈ ਜਿਹੜਾ ਸਰਪੰਚ ਹੈ ਸਾਡੇ ਆਪਣੇ ਪਿੰਡ ਦਾ, ਗੁਰਪ੍ਰੀਤ ਉਹਦਾ ਨਾਂ ਹੈ ਤੇ ਕਾਲਵਾ ਮੇਰਾ ਪਿੰਡ ਹੈ, ਉਹ ਉੱਥੇ ਦਾ ਸਰਪੰਚ ਹੈ। ਤੇ ਉਹਦੇ ਕੋਲੋਂ ਮੈਂ ਸਭ ਤੋਂ ਪਹਿਲੀ ਵਾਰ ਇਹਦੇ ਇਹ Sarpanchi ਦੀ ਜਦੋਂ ਸਕ੍ਰਿਪਟ ਪੜ੍ਹੀ, ਉਹਦੇ ਕੋਲ ਫੀਡਬੈਕ ਲਈ ਕਿ ਦੱਸ ਯਾਰ ਗੁਰਪ੍ਰੀਤ, ਕਿੱਦਾਂ ਦੀ Sarpanchi ਕਰਦਾ ਤੂੰ, ਕਿੱਦਾਂ ਤੂੰ ਬਣਿਆ, ਕਿੱਦਾਂ ਦੀ ਤੇਰੀ ਜਰਨੀ ਆ, ਕਿੱਥੋਂ ਕਿੱਥੋਂ ਤੈਨੂੰ ਫੰਡ ਆਉਂਦੇ ਆ, ਕਿਹੜੇ ਕਿਹੜੇ ਤੂੰ ਕੰਮ ਕਰਾਏ ਪਿੰਡ ਦੇ। ਤੇ ਉਹਨੇ ਫਿਰ ਜਦੋਂ ਸਾਰਾ ਕੁਝ ਮੈਨੂੰ ਦੱਸਿਆ ਤਾਂ ਮੈਨੂੰ ਲੱਗਾ ਇਹੀ ਸਾਰਾ ਕੁਝ ਤਾਂ ਅਸੀਂ ਸਕ੍ਰਿਪਟ ਸਕ੍ਰਿਪਟ ਦੇ ਵਿੱਚ ਦਿਖਾ ਰਹੇ ਹਾਂ, ਮਤਲਬ ਇੱਕ ਵਨ ਆਸਪੈਕਟ ਹੈ। ਤੇ I think ਬੜਾ ਸੋਹਣਾ ਇਹਦੇ 'ਚ ਮੈਸੇਜ ਵੀ ਮਿਲੂਗਾ, ਬੜੀ ਸੋਹਣੀ ਐਂਟਰਟੇਨਮੈਂਟ ਵੀ ਹੋਊਗੀ। ਪਿੰਡ ਦਾ ਇੱਕ ਜਿੱਦਾਂ ਅਲੱਗ-ਅਲੱਗ ਤਰੀਕੇ ਦੇ ਪਿੰਡ ਦੇ ਵਿੱਚ ਜਿੰਨੇ ਵੈਰਾਈਟੀ ਆਫ ਕਰੈਕਟਰਸ ਹੁੰਦੇ ਆ ਸ਼ਹਿਰਾਂ 'ਚ ਨਹੀਂ ਮਿਲਦੇ। ਸ਼ਹਿਰਾਂ 'ਚ ਪਹਿਲੀ ਤਾਂ ਜ਼ਿੰਦਗੀ ਆਪਣੀ ਬੜੀ ਆਪਣੇ ਆਪ ਤੱਕ ਸੀਮਤ ਹੁੰਦੀ ਆ, ਪਿੰਡ ਦੇ ਵਿੱਚ ਪੂਰਾ ਪਿੰਡ ਹੀ ਇੱਕ ਵੱਡਾ ਪਰਿਵਾਰ ਹੁੰਦਾ ਤੁਹਾਡਾ। ਤੁਸੀਂ ਨਿਕਲਦੇ ਹੋ ਬਾਹਰ, ਉੱਥੇ ਲੱਖਾ ਸਿੰਘ ਮਿਲ ਗਿਆ, ਉੱਥੇ ਤੁਹਾਨੂੰ ਮੱਖਣ ਮਿਲ ਗਿਆ, ਉੱਥੇ ਤੁਹਾਨੂੰ ਬੰਤ ਮਿਲ ਗਿਆ, ਉੱਥੇ ਤੁਹਾਨੂੰ ਚਾਚਾ ਮੇਹਰ ਸਿੰਘ ਮਿਲ ਗਿਆ। ਇਹ ਸਾਰੇ ਬੰਦੇ, ਸਾਰੇ ਕਰੈਕਟਰ ਜੋ ਇਸ ਸੀਰੀਜ਼ ਵਿੱਚ ਦੇਖਣਗੇ ਉਹ ਤੁਹਾਨੂੰ ਲੱਗਣਗਾ ਕਿ ਹਾਂ ਇਹ ਆਸੇ-ਪਾਸੇ ਦੇ ਆ, ਆਹ ਬੰਦਾ ਮੇਰੇ ਫਲਾਣੇ ਤਾਏ ਵਰਗਾ ਹੈ, ਆਹ ਬੰਦਾ ਮੇਰੇ ਭਰਾ ਵਰਗਾ ਹੈ। ਉਹ ਉਹੋ ਜਿਹੀ ਰਿਲੇਟੇਬਲ ਇਹ ਹੈਗੀ ਆ ਕਹਾਣੀ।
ਅੱਛਾ।